ਰਣਜੀਤ ਨਗਾਰਾ ਛਾਕੋਟ ਦੀ ਟੀਮ ਵੱਲੋਂ ਪਿੰਡੂ ਮੇਦੂਰ ਜੂਨੀਅਨ ਦੇ ਸੂਬਾ ਪ੍ਰਧਾਨ ਸ੍ਰੀ ਪੀਟਰ ਮਸੀ ਜ਼ਿਲ੍ਹਾ ਪ੍ਰਧਾਨ ਸ਼੍ਰੀਮਤੀ ਗੁਰਬਖਸ਼ ਕੌਰ ਤੇ ਨੌਜਵਾਨ ਭਾਤ ਸਭਾ ਦੇ ਤੁੜੀ ਸੀ ਸੋਨੂ ਅਰੂੜਾ ਦੇ ਦਿਸ਼ਾ ਨਿਰਦੇਸ਼ਾਂ ਦੇ ਪਿਛਲੇ ਦਿਨੀ ਉਧਰ ਦੀ ਆਫਤ ਅਤੇ ਭਾਰੀ بارش ਨਾਲ ਲੋਕਾਂ ਦੇ ਘਰ ਮਕਾਨ ਪਰਿਵਾਰਾਂ ਨੂੰ ਮਕਾਨਾਂ ਦੀਆਂ ਛੱਤਾਂ ਨੁਕਸਾਨੀਆਂ ਗਈਆਂ। ਵੱਡਾ ਮੌਇਨਾ ਕਰਨ ਦੀ ਚਲਾਈ ਗਈ ਮੁਹਿੰਮ ਦੇ ਵੱਡੇ ਨਜ਼ਰ ਜੋ ਕਿ ਸ਼ਹਿਰ ਦੇ ਅੱਜ ਛਾ ਨਾਲ ਲੱਗਦੇ ਪਿੰਡ ਸੱਤਪੋਟ ਛੁੜੀ ਦਾ ਦੌਰਾ ਕੀਤਾ ਗਿਆ। ਤੁਹਾਨੂੰ ਦਿਖਾਵਾਂਗੇ ਕਿ ਜਿਸ ਦੀ ਬੱਤਰ ਹੱਥ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਇਨਸਾਨਾਂ ਨਾਲ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਨਸਾਨ ਇਸ ਹਾਲਾਤਾਂ ਵਿੱਚ ਧੂਨਿਕ ਭਾਰਤ ਦੇ ਬਸਰ ਕਰ ਰਹੇ ਹਨ। ਸ਼ਹਿਰਾਂ ਵਿੱਚ ਇੱਕ ਪਾਸੇ ਅਧੂਨਤਾ ਤੇ ਪੈਰਾਮੈਟਰ ਕਰ ਰਹੇ ਹਨ ਟੈਮ ਵਿੱਚ ਵੱਜਦੀ ਫਿਰਦੀ ਹੈ ਹੜ ਪੀਰ ਦੂਜੇ ਪਾਸੇ ਜ਼ਿੰਦਗੀ ਦੇ ਬਸਾਤੀ ਆਫਤ ਨਾਲ ਜੂਝਦੇ ਪਰਿਵਾਰਾਂ ਨੂੰ ਮੇਰ ਦੇ ਮਿਲਦੇ ਅੱਜ ਅਸੀਂ 76 ਸ਼ਾਹਕੋਟ ਦੇ ਨਾਲ ਲੱਗਦੇ ਚੰਦ ਸੈਲਪੁਰ ਝੜੀ ਲੋਕ ਤੁਹਾਨੂੰ ਦਿਖਾਵਾਂਗੇ ਇਸ ਪਿੰਡ ਦੇ ਬਾਲਿਆਂ ਵਾਲੇ ਬਸ ਰਹੇ ਅੱਜ ਦੇ ਅਧੂਨਤਾ ਯੁੱਗ ਦੇ ਇਨਸਾਨਾਂ ਨਾਲ ਇਹ ਕਿਸ ਤਰ੍ਹਾਂ ਬਦਰ ਹਾਲਾਤਾਂ ਵਿੱਚ ਜਾ ਕੇ ਕਿ ਕੰਦਾ ਨੂੰ ਬਣਾ ਕਰ ਰਹੇ ਹਨ ਇੱਕ ਪਾਸੇ ਆਧੁਨਿਕਤਾ ਸਾਡੇ ਗਿੱਟਿਆਂ ਵਿੱਚ ਵੱਜਦੀ ਪਈ ਹੈ ਤੇ ਦੂਜੇ ਪਾਸੇ 2-2 ਫੁੱਟ ਜਿੰਦਗੀ ਦਾ ਨੀਵੇਂ ਆ ਜਿੰਦਗੀ ਦੀ ਆ ਤਸਵੀਰ ਢੂੰਗੇ ਆ ਜਿੱਥੇ ਕੱਚੀਆਂ ਛੱਤਾਂ ਥੋੜੇ ਜੇ ਮੀਂਹ ਦੇ ਨਾਲ ਸੀਮਿੰਟ ਦੀਆਂ ਚਾਪਾਂ ਪਾ ਕੇ ਲੋਕ ਘਰਾਂ ਵਿੱਚ ਮੁਸ਼ਕਲ ਹਾਲਾਤਾਂ ਵਿੱਚ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਹਨ ਛੱਪੜ ਦਾ ਪਾਣੀ ਵਾਲਿਆਂ ਵਾਲੀਆਂ ਛੱਤਾਂ ਨਿਕਲਣ ਕਰਾਉ ਪਈਆਂ ਹਨ ਕੰਦਾਂ ਨੂੰ ਤਰੇੜਾਂ ਆਈਆਂ ਪਈਆਂ ਇਹ ਲੋਕ ਦੱਸਦੇ ਆ ਕਿ ਤਾਂ ਲੈਂ ਤੋਂ ਬਾਹਰ ਦਲੀਆਂ ਨਾਲੋਂ 2-2 ਫੁੱਟ ਦੀਆਂ ਆ ਕੋਈ ਐਮ ਐਲ ਏ ਥੋੜੀ ਜੀ ਬਰਸਾਤ ਨਾਲ ਹੀ ਕੋਈ ਸਰਪੰਚ ਨਾਲ ਲੱਗਦੇ ਛੱਪੜ ਤਾਂ ਗੰਦਾ ਪਾਣੀ ਘਰਾਂ ਵਿੱਚ ਵੜਿਆ ਆ ਤੇ ਲੰਡੂਲੀ ਨੀ ਰੋਕ ਦੱਸਦੇ ਆ ਕੋਈ ਸਾਡੀ ਸਾਡੀ ਲੈਂਦਾ ਹਰ ਵਾਰੀ ਦੇਖੋ ਪਾਈ ਬਟੌਰ ਲੈਂ ਤੋਂ ਬਾਅਦ ਕੋਈ ਪੰਚ ਸਰਪੰਚ ਕੋਈ ਐਮ ਐਲ ਏ ਕੋਈ ਹਲਕਿਆਂ ਇੰਚਾਰਜ ਸਾਫ਼ ਨਹੀਂ ਲੈਂਦਾ ਇਹਨਾਂ ਦੀ ਇਹ ਤਸਵੀਰ ਵੇਖ ਕੇ ਲੋਕਾਂ ਦਾ ਵੀ ਸ਼ਰਮਸਾਰ ਹੋਵੇਗੀ ਅੱਗੇ ਤੁਹਾਨੂੰ ਹੋਰ ਦਿਖਾਉਣੇ ਆ ਇਸ ਪਿੰਡ ਦੀ ਹਾਲਤ ਦੇਖੋ ਛੱਪੜ ਦਾ ਪਾਣੀ ਐਵੇਂ ਵਹਾਂ ਤੇ ਆ ਤੇ ਮਤਲਬ ਬਰਸਾਤਾਂ ਮਿਲੇ ਇੱਥੇ ਕੀ ਹਾਲ ਹੋਇਆ ਹੋਊਗਾ ਨਾ ਘਰਾਂ ਦੀ ਹਾਲਤ ਦੇਖੋ ਛੱਪੜ ਦੇ ਬਿਲਕੁਲ ਐਨ ਕੰਡੇ ਸ਼ਾਕਟ ਸ਼ਹਿਰ ਦੇ ਨਾ ਲੱਗਦਾ ਇਹ ਪਿੰਡ ਸੈਦਪੁਰ ਢਿੜੀ ਇਸ ਪਿੰਡ ਦੇ ਵਿੱਚਕਾਰ ਤੇ ਆਸ-ਪਾਸ ਵਸਦੇ ਲੋਕ ਸਾਡੇ ਆਧੁਨਿਕ ਭਾਰਤ ਦੀ ਸ਼ਰਮਨਾਕ ਤਸਵੀਰ ਪੇਸ਼ ਕਰਦੇ ਆ ਅਧੂਨਿਕਤਾ ਨੂੰ ਵੇਖ ਕੇ ਸਾਡੇ ਨੇਤਾਵਾਂ ਨੂੰ ਇਸ ਛੱਪੜ ਵਿੱਚ ਡੁੱਬਵਨਾ ਚਾਹੀਦਾ ਮੋਦੀ ਦੇ ਡਿਜੀਟਲ ਇੰਡੀਆ ਤੇ ਆਧੁਨਿਕ ਭਾਰਤ ਦੇ ਝੂਠੇ ਨਾਰੇ ਨੂੰ ਲੱਖ ਲਾਣਤ ਤੇ ਸਥਾਨਕ ਲੀਡਰਾਂ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨਾਂ ਲੋਕਾਂ ਦੀ ਸਾਰ ਲੈਂਦੇ ਹੋਏ ਇਹਨਾਂ ਦੇ ਜੀਵਨ ਸ਼ੈਲੀ ਨੂੰ ਅੱਜ ਦੇ ਆਧੁਨਿਕਤਾ ਯੁੱਗ ਵਿੱਚ ਤਬਦੀਲ ਕਰਨ ਦੀ ਉਪਰਾਲੇ ਕੀਤੇ ਜਾਣ ਦੇਖੋ ਕੀ ਹਾਲ ਚਾਲ ਆ ਕੀ ਹਾਲ ਆ ਦੇਖੋ ਕਿੱਥੇ ਆ ਇੱਕ ਕਮਿਊਨਿਟੀ ਪਾਦੀ ਵੱਧਦੇ ਕਿਦਾਂ ਆ ਇਹ ਆ ਬੱਚਾ ਵਿਚਾਰਾ ਦੇਖੋ ਕਿਦਾਂ ਫਿਰ ਵੀ ਖੁਸ਼ ਆ ਤੇ ਆ ਪ੍ਰੇੜਾਂ ਆ ਕੋਈ ਰਹਿਣ ਦਾ ਕੋਈ ਹੱਜ ਨਹੀਂਗਾ ਇੱਥੇ ਪਰ ਫਿਰ ਵੀ ਇਹ ਲੋਕ ਵਿਚਾਰੇ ਆਪਣਾ ਜੀਵਨ ਬਸਰ ਕਰੀ ਜਾ ਰਹੇ ਆ ਆ ਤਾਂ ਦੇਖੋ ਬਾਥਰੂਮ ਦਾ ਕੀ ਹਾਲ ਆ ਦੇਖੋ ਰੋਕ ਕੀ ਹਾਲਾ ਪਰ ਸ਼ਰਮ ਆਉਦੀ ਆ ਡਿਜੀਟਲ ਇੰਡੀਆ ਤੇ ਸ਼ਰਮ ਆਉਦੀ ਆ ਆਧੁਨਿਕਤਾ ਦੇ ਜਿਹਦਾ ਇਹ ਨਾਰਾ ਲਾਉਂਦਾ ਮੋਦੀ ਤੇ ਸਾਡੇ ਨੇਤਾਵਾਂ ਜਿਹੜੇ ਅੰਦਰ ਕੱਚੇ ਤੁਸੀਂ ਕਿਸ ਤਰ੍ਹਾਂ ਰਹਿ ਰਹੇ ਆ ਇੱਥੇ ਇੱਥੇ ਬਹੁਤ ਮੁਸ਼ਕਲਾਂ ਜਿੰਨੇ ਆ ਪਾਣੀ ਨਹੀਂ ਤੁਸੀਂ ਕਿਸੇ ਕੋਲ ਦੱਸਦੇ ਨਹੀਂ ਕਿਸੇ ਨੂੰ ਆਪ ਦਾ ਦੁੱਖ ਨਹੀਂ ਦੱਸਦੇ ਸਾਡਾ ਅਸੀਂ ਕਿਵੇਂ ਰਹਿ ਰਹੇ ਆ ਸਾਰੇ ਨੂੰ ਦੱਸਦੇ ਆ ਸਰਪੰਚਾਂ ਨੂੰ ਦੱਸਦੇ ਆ ਮੈਂਬਰਾਂ ਨੂੰ ਦੱਸਦੇ ਆ ਜਿੰਦੋਂ ਵੀ ਹੰਦੇ ਬੋਟਾ ਵਾ ਮੀਨਾ ਹੁਣ ਮੀ ਪਿਆ ਵਾ ਅਸੀਂ ਪਾਣੀ ਕੀ ਭਿਜਦੇ ਆ ਉਦੋਂ ਕੋਈ ਤਰਪਾਲਾ ਦੇਣ ਆਇਆ ਤਰਪਾਲਾ ਦੇਣ ਆਇਸੀ ਉਹ ਕਹਿੰਦੇ ਤੁਹਾਨੂੰ ਨਹੀਂ ਚਾਹੀਦੀ ਸਰਪੰਚ ਕਿਉਂ ਸਾਡੀ ਕੋਠੀ ਪਈ ਆ ਸਰਪੰਚ ਕਹਿੰਦਾ ਤੁਹਾਨੂੰ ਨਹੀਂ ਚਾਹੀਦੀਆਂ ਤਰਪਾਲਾ ਅਜਾ ਸਰਪੰਚ ਨਹੀਂ ਸਰਪੰਚ ਨੂੰ ਚਾਹੀਦੀਆਂ ਅਸੀਂ ਤੁਹਾਨੂੰ ਨਹੀਂ ਚਾਹੀਦੀਆਂ ਆ ਹਾਲ ਦੇਖੋ ਕੀ ਆ ਦੇਖੋ ਇਹ ਦਾ ਸਰਪੰਚ ਆ ਸਾਡਾ ਵੇੜਾ ਭਰਿਆ ਪਿਆ ਪਾਣੀ ਇਹ ਬੱਚੇ ਲੈ ਕੇ ਪਤਾ ਨਹੀਂ ਵੀ ਇਹ ਅੰਦਰ ਸੌਂਦੇ ਕਿਦਾਂ ਆ ਕਿੰਨਾ ਖਤਰਾ ਆ ਬਹੁਤ ਹਾਲਤ ਮਾੜੀ ਆ ਬਹੁਤ ਮਾੜੀ ਤਸਵੀਰ ਆ ਇਹ ਆਇਆ ਜੀ ਸੈਦਪੁਰ ਚਿੜੀ ਦੇ ਇੱਕ ਘਰ ਦੀ ਮਕਾਨ ਦੀ ਡਿਜੀਟਲ ਇੰਡੀਆ ਦਾ ਆਧੁਨਿਕਤਾ ਸਾਡੀ ਜਿਹੜੀ ਭਾਰਤ ਦੀ ਆਧੁਨਿਕਤਾ ਉਹਦੇ ਵਿੱਚ ਵਸਦੇ ਹੋ ਦੇਖੋ ਲੋਕ ਛੱਤ ਡਿੱਗੀ ਹੋਈ ਆ ਮੇਰਾ ਖਲ ਤਰਪਾਲ ਆਪਣੇ ਕੋਲੋਂ ਹੀ ਪਾ ਗਏ ਨਾ ਤਰਪਾਲ ਵੀ ਨਹੀਂ ਹੈਗੀ ਇਹ ਤਰਾਹੀ ਲਾਬਸੀਲਾ ਕਰਕੇ ਆਪਣੇ ਕਪੜੇ ਕੂਪੜੇ ਵਿੱਚ ਆਏ ਗਏ ਆ ਸਰਕਾਰ ਵੱਲੋਂ ਕੋਈ ਮਦਦ ਨਹੀਂ ਕੋਈ ਤਰਪਾਲ ਨਹੀਂ ਕੋਈ ਸਾਰ ਨਹੀਂ ਲੈਣ ਆਇਆ ਕੋਈ ਪੁੱਛਣ ਨਹੀਂ ਆਇਆ ਕਿ ਦਾਰੀ ਨੇ ਹਾਲਾਂਕਿ ਇਹ ਅੰਤ ਹੈਗੇ ਆ ਚੌਂਕੀਦਾਰ ਆ ਹਾਂਜੀ ਤੇ ਹਾਲਾਂਕਿ ਮਤਲਬ ਕਿ ਹਰ ਵੇਲੇ ਇਹਨਾਂ ਦਾ ਆਉਣਾ ਜਾਣਾ ਇਹਨਾਂ ਦਾ ਉਹ ਵਾਸਤਾ ਇਹਨਾਂ ਦਾ ਵਾਸਤਾ ਮਤਲਬ ਤਹਿਸੀਲਦਾਰ ਨਾ ਪਟਵਾਰੀ ਦਾ ਤੁਹਾਡਾ ਹਜੇ ਵਾਸਤਾ ਦਾ ਫਿਰ ਵੀ ਇਹ ਹਾਲ ਆ ਤੇ ਆਮ ਬੰਦੇ ਜਿਹੜੇ ਆ ਉਹਨਾਂ ਦਾ ਕੀ ਹਾਲ ਹੋਊਗਾ ਤੁਸੀਂ ਕਦੇ ਆਪਦੇ ਪਟਵਾਰੀ ਨੂੰ ਆਪਦੇ ਤਹਿਸੀਲਦਾਰ ਨੂੰ ਗਿਆ ਨਹੀਂ ਵੀ ਜਦੋਂ ਤੁਸੀਂ ਤਨਖਾਹ ਲੈਣ ਜਾਂਦੇ ਜਾਂ ਤੁਸੀਂ ਕੁਝ ਵੀ ਉੱਥੇ ਜਾਂਦੇ ਤੁਹਾਨੂੰ ਸਾਦੇ ਆ ਕੋਈ ਨਹੀਂ ਸੁਣਦੇ ਕੋਈ ਨਹੀਂ ਹੁਣ 8 ਦਿਨ ਹੋ ਗਏ 9 ਦਿਨ ਹੋ ਗਏ ਯਾਰ ਅੱਗੇ ਚੱਲਿਆ ਹਾਂ ਕੋਈ ਆਇਆ ਸਰਵੇ ਕਰਨ ਕੋਈ ਆਇਆ ਸਰਪੇਰਾ ਲੋਕਾਂ ਨੂੰ ਉੱਥੇ ਦਿੰਦੇ ਆ ਸਾਨੂੰ ਕੋਈ ਸਰਪੇਰ ਲਿਖਿਆ ਜਾਂ ਡੰਗ ਲਾ ਜਾ ਫੇਰ ਹੁਣ ਫੇ ਕੀ ਮੰਗ ਕਰਦੇ ਤੁਸੀਂ ਕੀ ਚਾਹੀਦਾ ਹੋਣਾ ਕੀ ਹੋਣਾ ਚਾਹੀਦਾ ਇਹਨਾਂ ਦਾ ਕੀ ਸਾਡੇ ਕਮਰੇ ਸਾਰੇ ਜਾਣ ਸਾਡੇ ਇਹਨਾਂ ਦਾ ਸਰਕਾਰ ਦਾ ਕੀ ਕਰਨਾ ਹੈ ਸਾਰੀਆਂ ਸਾਰੀਆਂ ਖੇਤਾਂ ਬਾੜੀਆਂ ਦੀਆਂ ਸਾਰੀਆਂ ਹਾਂ ਦੇਖ ਲਿਆ ਹੋਟੇ ਬਾੜੀਆਂ ਨਹੀਂ ਤਾਂ ਉੱਪਰ ਤਸੀਲੇ ਜਾ ਕੇ ਬੈਠਾਂਗੇ ਹਾਂ ਦੱਸੋ ਨਾ ਫੇ ਤੁਸੀਂ ਵੀ ਤੁਸੀਂ ਜੇ ਕਰੇ ਤੁਸੀਂ ਸਾਡਾ ਕੋਲ ਸੋਚੋ ਇਤਨਾ ਥੋੜੀ ਹੈਗੀ ਜੀ ਗੱਲ ਹੋਣਾ ਸੀ ਇਥੇ ਪਾਣੀ 'ਚ ਬੈਠੇ ਆਂ ਬਿਮਾਰੀ ਦਾ ਘਰ ਹੈ ਛੱਪੜਿਆ ਮੋਢੇ ਵਾਲੇ ਘਰਾਂ ਦੇ ਐਡੀ ਸਾਡੀ ਮੁਸ਼ਕਲਾਂ ਬਹੁਤ ਜ਼ਿਆਦਾ ਵਾ ਕਮਾਉਣ ਦਾ ਕੋਈ ਨਾ ਕੋਈ ਬਿਮਾਰ ਰਹਿੰਦਾ ਵਾ ਦੋਨੇ ਤੀਏ ਆਦਮੀ ਹੈਗੇ ਆ ਆ ਵੀ ਕੋਈ ਸਾਡਾ ਹੈ ਉਹ ਵੀ ਸਾਡਾ ਨਹੀਂ ਸਾਡਾ ਕਮਾਈ ਦਾ ਕੋਈ ਇਹ ਵੀ ਹੈ ਨਹੀਂ ਕੇ ਆ ਛੱਤ ਦੇ ਵਿੱਚ ਸਨ ਰੂਫ ਕੱਢਿਆ ਹੋਇਆ ਹੋ ਹੋ ਅ ਵੀ ਹਲਾ ਤੁਸੀਂ ਦੇਖਦੇ ਪਏ ਆਂ ਜੀ ਸਾਡੇ ਡਿਜੀਟਲ ਇੰਡੀਆ ਦੀ ਸਾਡੇ ਆਧੁਨਿਕ ਭਾਰਤ ਦੀ ਮੂਹ ਬੋਲਦੀ ਤਸਵੀਰ ਸ਼ਰਮਨਾਕ ਤਸਵੀਰ ਕਿਸ਼ਾ ਕਿਸ ਤਰ੍ਹਾਂ ਜਿੰਦਗੀ ਬਸਰ ਕਰ ਰਿਹਾ ਇਹ ਅਫਰੀਕਾ ਦੇ ਆਦੀਵਾਸੀ ਏਰੀਆ ਨਾਲੋਂ ਘਟ ਨਹੀਂ ਲੱਗਦੇ ਉਹ ਤਾਂ ਬਿਲਕੁਲ ਹੀ ਛੱਪੜ ਦੇ ਕੰਡੇ ਤੇ ਬੈਠੇ ਹਨ ਆ ਵੇਖ ਲਓ ਕੋਠਿਆਂ ਦੀ ਹਾਲਤ ਇਹ ਗੰਦੀ ਮਕਾਨਾਂ ਦੀ ਹਾਲਤ ਇਹ ਲੋਕ ਇਸ ਤਰ੍ਹਾਂ ਦੀ ਆ ਉਹ ਮੈਨੂੰ ਪਹਿਲਾਂ ਪੁੱਛ ਗਿਆ ਮੁੰਡੇ ਦਾ ਦੌੜੀ ਨਾ ਪਾਜੂ ਨਹੀਂ ਇਹ ਪਹਿਲਾਂ ਲਾਈ ਉਹਨਾਂ ਨੇ ਇਹਨਾਂ ਨੇ ਕੀ ਕਹਿਣਾ ਹਾਂ ਹਾਂ ਦੇਖੋ ਆ ਬਰਸਾਤਾਂ ਵੇਲੇ ਇੰਨਾ ਜਿਹੜਾ ਮੀਂਹ ਵਸਿਆ ਕੋਈ ਤਰਪਾਤੂਲ ਮਿਲੀ ਕੋਈ ਅੰਦਰ ਆ ਆ ਤਾਂ ਚਿਤ੍ਰਪਾਲ ਲਾ ਕੇ ਬੈਠੇ ਉਹ ਤਾਈਆ ਮੈਂ ਕਹਿੰਦੀ ਦੇਖ ਉਹਹੋ ਕਮਰੇ ਦੇ ਵਿੱਚ ਚਿਤ੍ਰਪਾਲ ਲਾ ਕੇ ਬੈਠੇ ਆ ਉੱਪਰੋਂ ਛੱਤ ਹੈ ਨਹੀਂ ਚਿਤ੍ਰਪਾਲ ਹੈ ਨਹੀਂ ਹਾਂ ਨਾ ਹੋਇਆ আর ਕੀ ਆ ਤੇ ਜੇ ਡਿੱਗ ਪਵੇ ਜਦੋਂ ਤੁਸੀਂ ਬੈਠਿਆ ਰੱਖ ਰੱਖਾ ਉਹ ਮਹਾਰਾਜ ਨੇ ਕੋਈ ਐਸੇ ਏਦਾਂ ਮਹਾਰਾਜ ਆ ਤੇ ਜਦੋਂ ਵੋਟਾਂ ਮੰਗਣ ਆਉਂਦੇ ਉਦੋਂ ਕਿਉਂ ਨਹੀਂ ਉਹਨਾਂ ਦੇ ਛੇਤਰ ਮਾਰਦੇ ਉਹ ਤਾਂ ਇੱਥੇ ਬਾਣੀ ਮਾਰਦੇ ਜਾਨਨ ਉਹ ਪੜ ਲਾ ਫੰਰਾ ਵੀ ਗੁੱਤੀ ਕਹਿੰਦੀ ਮਮੀ ਪਾਣੀ ਆਉਂਦਾ ਆ ਤੈਨੂੰ ਆਪਾਂ ਵੀ ਚੜੇ ਰੇ ਸਤੋ ਪੀਸਾ ਬੋਲ ਇੱਥੇ ਆ ਜਾਓ ਜਾਨ ਤੋਂ ਕੋਈ ਹਾਂਜੀ ਤੁਸੀਂ ਬੋਲਦੇ ਸੀ ਵੋਟਾਂ ਕੌਣ ਬੋਲਦਾ ਕੌਣ ਮੰਗਨ ਆਉਂਦਾ ਤੁਸੀਂ ਕਰਦੇ ਹਾਂ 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 ਹਾਂਜੀ ਉਹ ਦੇ ਬੋਲੋ ਵਧੀਆ ਆ ਵਾਹ ਚੱਕਿਆ ਕਰੋ ਸਰ ਇਹਦਾ ਛਪੜ ਤਾਂ ਨਹੀਂ ਆ ਪਾਣੀ ਦੇ ਸੱਜਾ ਜੀ ਜੀ ਮੰਗਣ ਕਹੀਆਂ ਨਾ ਤੁਸੀਂ ਕਦੇ ਮੰਗ ਨਹੀਂ ਕੀਤੀ ਵੀ ਆ ਜਿਹੜਾ ਛੱਪੜ ਆ ਇਹ ਪੂਰ ਕੇ ਤੇ ਇਹਨੂੰ ਆ ਜਿਹੜਾ ਬਠੇਰਾ ਕਿਹਾ ਉਹ ਸਾਰਿਆਂ ਦਾ ਪਿੰਡੋਂ ਬਾਹਰ ਕੱਢਿਆ ਜਾਵੇ ਨਹੀਂ ਮੈਂਬਰ ਸਰਪੰਚ ਬਣੇ ਕੋਈ ਨਹੀਂ ਛੱਪੜ ਖਾਲੀ ਕਰਦਾ ਨਹੀਂ ਤੁਸੀਂ ਕਦੇ ਕਿਹਾ ਵਾ ਬਠੇਰਾ ਜਾਵੇ ਬਠੇਰਾ ਜਾਣੀ ਖਾਲੀ ਤਾਂ ਕਰੋ ਤੇ ਪਾਣੀ ਜਾਂਦਾ ਹਾਂ ਸਾਡੇ ਤਾਂ ਇੱਦਾਂ ਇੱਦਾਂ ਜਾਂਦਾ ਸ਼ਰਲਾ ਸ਼ਰਲਾ ਜਦੋਂ ਵੋਟਾਂ ਮੰਗਣ ਆਉਂਦੇ ਆ ਤੁਸੀਂ ਉਹਨਾਂ ਨੂੰ ਕਹੋ ਭਈਆ ਛੱਪੜ ਕੱਢ ਕੇ ਇੱਥੋਂ ਪਿੰਡ ਦੇ ਵਿੱਚਕਾਰੋਂ ਇੱਦਾਂ ਤਾਂ ਕਰਦੇ ਹੀ ਨਹੀਂ ਵੀ ਇਹਨੂੰ ਬਾਹਰ ਕੱਢੋ ਅਰੇ ਬੀਬੀ ਦੀ ਇਹ ਵਾਈਟ ਲੈ ਮੈਂ ਵਿਚਾਰੀ ਬੋਲੂਗੀ ਮੈਨੂੰ ਦਿੱਕਤਾ ਆ ਕੋ ਹੰਦਾ ਆਪਣਾ ਮੈਂਟੇਨੈਂਸ ਹੈ ਹਾਏ ਕਿਵੇਂ ਬੈਠੇ ਤੁਸੀਂ ਐਂਦਾ ਖਤਰਾ ਨਹੀਂਗਾ ਕਿਵੇਂ ਅੰਦਰ ਬੈਠੇ ਤੁਸੀਂ ਤਰਪਾਲ ਲਾ ਕੇ ਹਵਾ ਕਿੱਥੇ ਜਾਈਏ ਨਹੀਂ ਤਾਂ ਤੁਹਾਡੇ ਵਾਲਾ ਕੋਈ ਪਟਵਾਰੀ ਕੋਈ ਹੋਰ ਆਇਆ ਨਹੀਂ ਪੁੱਛਣ ਕਿ ਨਹੀਂ ਇੱਥੇ ਰੱਖਣਾ ਕੋਈ ਆਇਆ ਨਹੀਂਗਾ ਕੋਈ ਕਹਿਣ ਵੀ ਹਾਂ ਭਾਈ ਤੁਸੀਂ ਕੋਈ ਕੀ ਤੁਹਾਡਾ ਹਾਲ ਆ ਕੋਈ ਚੀਜ਼ ਚਾਹੀਦੀ ਆ ਨਹੀਂ ਕੁਝ ਵੀ ਨਹੀਂ ਅਰੇ ਚੱਕਰ ਗਏ ਅੱਛਾ ਤਾਚਾ ਘਰ ਕੀ ਲੇ ਲਿਖਾਉਂਦੇ ਹਾ ਕੋਈ ਤੇ ਸਹਰਾ ਫੰਦਾ ਨਹੀਂ ਸਰਕਾਰ ਕੋਲੋਂ ਕੁਝ ਮੰਗਦੇ ਆ ਸਾਡੇ ਘਰ ਬਣਾਏ ਜਾਣ ਅਸੀਂ ਕੀ ਮੰਗਣਾ ਆ ਜੇ ਦੇਰ ਨਹੀਂ ਤਾਂ ਬਣਾਏ ਜੇ ਦੇਰ ਇਦਾਂ ਥੋੜੀ ਹਾਂ ਸਾਡਾ ਘਰ ਬਣਾਉਣ ਸਾਡਾ ਹੱਕ ਬੰਦਾ ਵਾ ਹਾਂ ਸਾਡਾ ਇੱਥੇ ਇਹੀ ਭਾਰਤ ਦੇ ਨਾਗਰਿਕਾਂ ਸਾਡਾ ਹੱਕ ਬੰਦਾ ਵਾ ਅਸੀਂ ਇਹਨਾਂ ਕੋਲੋਂ ਸਰਕਾਰ ਕੋਲੋਂ ਅਸੀਂ ਆਪਣੀਆਂ ਬਨਾਦੀ ਲੋੜਾਂ ਵਾਸਤੇ ਇਹਨਾਂ ਕੋਲੋਂ ਮੰਗਾ ਰੱਖ ਸਕਦੇ ਆ ਜਿਸ ਚੀਜ਼ ਦੀ ਸਾਨੂੰ ਲੋੜ ਆ ਕਰ ਸਕਦੇ ਹਾਂ ਅਸੀਂ ਆਪ ਦੇ ਮਿਹਨਤ ਮਜ਼ਦੂਰੀ ਕਰਦੇ ਆ ਪਰ ਜਿਹੜੀਆਂ ਸਾਡੀਆਂ ਬੁਨਿਆਦੀ ਲੋੜਾਂ ਉਹ ਸਰਕਾਰ ਨੇ ਪੂਰੀਆਂ ਕਰਨੀਆਂ ਹੁੰਦੀਆਂ ਵਾਂ। ਹਾਂ ਕਰਨਾ। ਹਾਂ ਇਸ ਕਰਕੇ ਆਵਾਜ਼ ਚੱਕਿਆ ਕਰੋ। ਇਹਦੇ ਕਹਿੰਦੇ ਪਾਣੀ ਨਹੀਂ ਆ। ਸੜੇ ਦਾ ਇੱਥੇ ਗਾਗਾ ਇਤਨਾ ਚਾਂਦ ਰਹਿ ਗਈ ਸੀ। ਕਿ ਪਾਣੀ ਬਾਟੀਆਂ ਹਾਂ ਕਹਿੰਦੇ ਬੁਰੇ ਹੈ। 6-6 ਦਾ ਟਿਕਣਾ ਨਾ। ਹਾਂ ਤੁਸੀਂ ਦੇਖੋ ਤੇ ਆਹ ਫਰਸ਼ਿਆ ਕਰਦਾ। ਤੇ ਆਹ ਹੈਗਾ ਘਰ ਦਾ ਕਮਰਾ। ਮੇਰਾ ਖਿਆਲ ਆ ਘੱਟੋ ਘੱਟ 2 ਫੁੱਟ ਨੀਵਾ ਹੋਊਗਾ ਤੇ ਘਰ ਦੀਆਂ ਕੰਧਾਂ ਦਾ ਕੀ ਹਾਲ ਆ ਓਹੋ ਆਹ ਤਾਂ ਛੱਤਾਂ ਡਿੱਗੀਆਂ ਪਈਆਂ ਆ ਦੇਖੋ ਆ ਪਿੰਡ ਸ਼ਾਹਕੋਟ ਸ਼ਹਿਰ ਦੇ ਬਿਲਕੁਲ ਨੇੜੇ ਲੱਗਦਾ ਕੋਈ ਕਹਿ ਸਕਦਾ ਵਾ ਕਿ ਆ ਸ਼ਾਹਕੋਟ ਸ਼ਹਿਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਸੈਦਪੁਰ ਝੜੀ ਆ ਜਿੱਦਾਂ ਕਿ ਲੋਕ ਕਿਹੋ ਹਾਲਤ ਵਿੱਚ ਰਹਿ ਰਹੇ ਆ ਕਿਦਾਂ ਗੁਜ਼ਾਰਾ ਕਰ ਰਹੇ ਆ ਇਸ ਪਿੰਡ ਨੂੰ ਵੇਖ ਕੇ ਤਾਂ ਇਦਾਂ ਲੱਗਦਾ ਆ ਵੀ ਜਿਵੇਂ ਕਿਸੇ ਆਦੀਵਾਸੀ ਇਲਾਕੇ ਵਿੱਚ ਆ ਗਏ ਹੋਈਏ ਆ ਵੀ ਤਾਂ ਇਦਾਂ ਦਿੱਤੀ ਜਿਹੀ ਹੈ ਵੀ ਭਾਜੀ ਤੁਸੀਂ ਚੰਗੇ ਭਲੇ ਵਧੀਆ ਬੰਦੇ ਦੇਖਣ ਨੂੰ ਬੜੇ ਲਿਖੇ ਲੱਗਦੇ ਆ ਕਿ ਕੀ ਤੁਸੀਂ ਜਦੋਂ ਆਉਂਦੇ ਆ ਇਹ ਤੁਹਾਡੇ ਕੋਲ ਵੋਟਾਂ ਮੰਗਣ ਤੇ ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂਗੇ ਵੀ ਪਈ ਸਾਨੂੰ ਆ ਜਿਹੜੀਆਂ ਬੁਨਿਆਦੀ ਲੋੜਾਂ ਸਾਡੀਆਂ ਸਾਡੇ ਘਰਾਂ ਜਿੱਥੇ ਬੰਦੇ ਨੇ ਰਹਿਣਾ ਹੋਵੇ ਖਾਣਾ-ਪੀਣਾ ਵੈਠ ਕੇ ਤੇ ਤੁਸੀਂ ਵੋਟਾ ਲਿਆ ਕੇ ਅਗਲੇ ਗਾਂ ਜਾਂਦੇ ਕੌਣ ਬੱਚ ਪੁੱਛਦਾ ਨਹੀਂ ਨਹੀਂ ਤੁਸੀਂ ਕਹਿੰਦੇ ਇਹ ਬੋਲੋਗੇ ਜਿਹੜਾ ਜਿਹੜੇ ਵੋਟਰਾਂ ਦਾ ਵੋਟਰ ਕਾਡ ਲੈਣ ਆਈ ਸੀ ਅਹੀਂ ਉਹਨਾਂ ਨੇ ਕਿਹਾ ਸੀ ਕਿ ਉਹ ਕਹਿੰਦੇ ਸੀ ਇਹਨੂੰ ਆਮ ਕਾਨ ਬਣਾ ਕੇ ਦੇਣਗੇ ਹਾਂ ਹਾਲੇ ਤੱਕ ਕੋਈ ਮਕਾਨ ਨਹੀਂ ਬਣਾ ਕੇ ਦਿੱਤਾ ਕਿਸੇ ਨੇ ਵੀ ਹਾਂ ਮੈਂ ਕਿਹਾ ਮੈਂ ਕਈ ਵਾਰੀ ਸਰਪੰਚ ਨੂੰ ਗਿਆ ਵਾ ਵੀ ਕਿ ਸਾਡਾ ਕਮਰਾ ਬੜਮਾ ਦਿਓ ਨਹੀਂ ਤੁਹਾਡੀ ਉਮਰ ਕਿੰਨੀ ਹੋ ਗਈ ਆ ਮੇਰੀ 29 ਸਾਲ ਹੋ ਗਈ ਆ ਇਹ ਕਿੰਨੀ 29 ਸਾਲਾਂ ਦੇ ਵਿੱਚ ਕਿੰਨੀ ਵਾਰੀ ਤੁਹਾਡੇ ਹਰ 5 ਸਾਲ ਬਾਅਦ ਸਰਪੰਚ ਵੀ ਆਉਂਦੇ ਆ ਹਾਂਜੀ ਸਰਪੰਚ ਐਮ ਐਲ ਏ ਆਉਂਦੇ ਆ ਐਮ ਪੀ ਆਉਂਦੇ ਆ ਤੇ ਤੁਸੀਂ ਜਦੋਂ ਇੱਕ ਵਾਰੀ ਹੋਇਆ ਅਗਲੇ ਨਹੀਂ ਤੁਹਾਡਾ ਵਾਦਾ ਕਿੰਨੀ ਵਾਰੀ ਵੀ ਵੋਟਾਂ ਪਈਆਂ ਮੈਂ ਓਨੀ ਵਾਰੀ ਆਹੀ ਕਿਹਾ ਵੇਗਾ ਵੀ ਸਾਡਾ ਮਕਾਨ ਬਣਾਵਾ ਦਿਓ ਹਾਂਜੀ ਕੋਈ ਕਹੇ ਨੇ ਕਿ ਕੋਈ ਨਹੀਂ ਸੁਣੀ ਵੋਟਾਂ ਦਾ ਵਾਦਾ ਕੋਈ ਨਹੀਂ ਪੁੱਛਦਾ ਹੀ ਜਿਹੜੇ ਚਾਹੇ ਬੱਲ ਲੈਣਗੇ ਛੱਕਾ ਡੇਜਾ ਜੀ ਆਪ ਵੀ ਤੁਹਾਡੇ ਡੇਕ ਗਈ ਉਹਦਾ ਹੀ ਉਹ ਡੇਕ ਗਈ ਸੀ ਹੁਣ ਤੁਸੀਂ ਕੋਈ ਸਰਕਾਰ ਕੋਲੋਂ ਮੰਗ ਕਰਦੇ ਹਾਂ ਹਾਂਜੀ ਕਿ ਸਾਨੂੰ ਮਕਾਨ ਬਣਾ ਕੇ ਦੇਣ ਹਾਂਜੀ ਕਿ ਸਾਰਾ ਕਰ ਸਾਥ ਤੁਹਾਨੂੰ ਕਰਕੇ ਦੇਣ ਠੀਕ ਆ ਹਾਂਜੀ ਸਰਕਾਰ ਨੂੰ ਇਹ ਪਤਾ ਹੋਣਾ ਚਾਹੀਦਾ ਵਾ ਕਿ ਜਿਹੜੇ ਨੌ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਇਆ ਬਿਆਸ ਤੇ ਰਾਵੀ ਦੇ ਸਤਲੁਜ ਦਰਿਆ ਦੇ ਕਾਰਨ ਬੰਨ ਟੁੱਟੇ ਆ ਸਿਰਫ ਉਥੋਂ ਦਾ ਹੀ ਮਾੜਾ ਹਾਲ ਨਹੀਂ ਬਲਕਿ ਪੂਰੇ ਪੰਜਾਬ ਦਾ ਮਾੜਾ ਹਾਲ ਆ ਕਿਉਂਕਿ ਬੰਨਾਂ ਨੇ ਤੋੜ ਕੇ ਉਥੇ ਹੜ੍ਹ ਲੈ ਕੇ ਆਂਦਾ ਉਥੇ ਬੰਨਾ ਦਾ ਕਰਕੇ ਹੜ੍ਹ ਆਇਆ ਬੰਨਾ ਟੁੱਟਣ ਦਾ ਕਰਕੇ ਹੜ੍ਹ ਆਇਆ ਲੇਕਿਨ ਜਿਹੜਾ ਬਾਕੀ ਦਾ ਪੰਜਾਬਾ ਸਾਰਾ ਉੱਥੇ ਮੀਂਹ ਇੰਨਾ ਭਾਰੀ ਪਿਆ ਸਾਰੇ ਜਾਣਦੇ ਆ ਕਿੰਨਾ ਭਾਰੀ ਮੀਂਹ ਪਿਆ ਲੋਕਾਂ ਦੀਆਂ ਛੱਤਾਂ ਤੱਕ ਡਿੱਗ ਪਈਆਂ ਲੋਕਾਂ ਦੇ ਘਰਾਂ ਅੰਦਰ ਪਾਣੀ ਆ ਗਿਆ ਗਲੀਆਂ ਨਾਲੀਆਂ ਦਾ ਪਾਣੀ ਲੋਕਾਂ ਦੇ ਘਰਾਂ ਅੰਦਰ ਆ ਗਿਆ ਇਸ ਕਰਕੇ ਸਰਕਾਰ ਨੂੰ ਚਾਹੀਦਾ ਵਾ ਕਿ ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਅਧੀਨ ਪੈਸੇ ਜਾਂ ਫਾਰਮ ਭਰੇ ਹੋਇਆ ਜਿਨ੍ਹਾਂ ਦੇ ਉਹਨਾਂ ਨੂੰ ਪੈਸੇ ਜਲਦੀ ਤੋਂ ਜਲਦੀ ਜਾਰੀ ਕੀਤੇ ਜਾਣ ਹੁਣ ਤਾਂ ਬਣਦੇ ਵੀ ਆ ਸਾਰਿਆਂ ਦੇ ਪੈਸੇ ਜਾਰੀ ਕਰਨੇ ਕਿਉਂਕਿ ਹਣਾ ਤੋਂ ਬਾਦ ਜਿਹੜੀ ਸਥਿਤੀ ਹੁੰਦੀ ਆ ਉਹ ਜ਼ਿਆਦਾ ਖਤਰਨਾਕ ਹੁੰਦੀ ਆ ਕਿਉਂਕਿ ਫਿਰ ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਜਾਂਦੀਆਂ ਵਾ ਪਹਿਲਾਂ ਤਾਂ ਰੋਟੀ ਪਾਣੀ ਜ਼ਰੂਰੀ ਹੁੰਦਾ ਵਾ ਉਸ ਤੋਂ ਬਾਅਦ ਰੋਟੀ ਪਾਣੀ ਦੇ ਨਾਲ ਦਵਾਈਆਂ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਵਾ ਕਿਉਂਕਿ ਜਦੋਂ ਧੁੱਪ ਚੜ੍ਹਦੀ ਆ ਤਾਂ ਪਾਣੀ ਸੁੱਕਦਾ ਵਾ ਤਾਂ ਉਹਦੇ ਨਾਲ ਕੀ ਹੁੰਦਾ ਵਾ ਕਿ ਕਈ ਤਰ੍ਹਾਂ ਦੇ ਕੀਟਾਣੂ ਬੜਾ ਬਹੁਤ ਕੁਝ ਫੈਲਦਾ ਵਾ ਬਿਮਾਰੀਆਂ ਬਹੁਤ ਫੈਲਦੀਆਂ ਵਾ ਇਸ ਕਰਕੇ ਸਰਕਾਰ ਨੂੰ ਚਾਹੀਦਾ ਵਾ ਕਿ ਇਹਨਾਂ ਹਾਲਾਤਾਂ ਨੂੰ ਸੁਧਾਰਨ ਲਈ ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਆ ਲੋਕਾਂ ਨੇ ਫਾਰਮ ਭਰੇ ਹੋਏ ਆ ਚਾਹੇ ਨਵੇਂ ਵੀ ਭਰੇ ਹੋਏ ਉਹਨਾਂ ਦੇ ਘਰਾਂ ਦੀ ਹਾਲਤ ਵੇਖਦਿਆਂ ਹੋਇਆਂ ਉਹਨਾਂ ਨੂੰ ਜਾਰੀ ਕੀਤੇ ਜਾਣ ਕਿਉਂਕਿ ਪਹਿਲਾਂ ਕਈ ਵਾਰ ਇਸ ਤਰ੍ਹਾਂ ਹੋ ਚੁੱਕਾ ਵਾ ਕਿ ਜਿਨ੍ਹਾਂ ਦੇ ਜ਼ਰੂਰਤ ਨਹੀਂ ਸੀ ਜਿਨ੍ਹਾਂ ਦੇ ਗਾਰਡਰ ਬਾਲੇ ਸਹੀ ਸੀਗੇ ਜਾਂ ਛੱਤਾਂ ਸਹੀ ਸੀਗੀਆਂ ਪੱਕੀਆਂ ਸੀਗੀਆਂ ਉਹ ਤਾਂ ਪੈਸੇ ਲੈ ਗਏ ਆ ਲੇਕਿਨ ਜਿਹੜੇ ਜ਼ਰੂਰਤਮੰਦ ਆ ਉਹ ਰਹਿੰਦੇ ਆ ਹਲੇ ਤੱਕ ਇਸ ਕਰਕੇ ਸਰਕਾਰ ਨੂੰ ਚਾਹੀਦਾ ਵਾ ਕਿ ਇਹਨਾਂ ਲੋਕਾਂ ਨੂੰ ਹੁਣ ਪੈਸੇ ਜਾਰੀ ਕੀਤੇ ਜਾਣੇ ਚਾਹੀਦੇ ਆ ਜਲਦੀ ਤੋਂ ਜਲਦੀ ਤੇ ਜਿੱਥੇ-ਜਿੱਥੇ ਵੀ ਲੋੜ ਹੈਗੀ ਆ ਉੱਥੇ-ਉੱਥੇ ਮਦਦ ਬਹੁਤ ਜਲਦੀ ਪਹੁੰਚਾਈ ਜਾਣੀ ਚਾਹੀਦੀ